ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਕੀ ਪਰਮੇਸ਼ਰ ਇਨਸਾਨ ਦੀ ਉਮਰ ਘੱਟ ਲਿਖਦਾ ਹੈ ਕਿ ਜਾਂ ਉਹਦੀ ਫਿਰ ਕਿਸਮਤ ਲਿਖਦਾ ਹੈ। ਕਿਉਂਕਿ ਜਦੋਂ ਅਸੀਂ ਧਰਤੀ ਦੇ ਉੱਤੇ ਰਹਿੰਦੇ ਹਾਂ ਤੇ ਬਹੁਤ ਸਾਰੇ ਲੋਕ ਸਾਨੂੰ ਐਦਾਂ ਦੀਆਂ ਅਸੀਂ ਗੱਲਾਂ ਸੁਣਨ ਨੂੰ ਸਾਨੂੰ ਮਿਲਦੀਆਂ ਨੇ ਕਿ ਇਹਦੀ ਜੇ ਕੋਈ ਇਨਸਾਨ ਘੱਟ ਉਮਰ ਦੇ ਵਿੱਚ ਚੱਲ ਜਾਂਦਾ ਦੁਨੀਆ ਦੇ ਉੱਤੋਂ ਤੇ ਕਹਿ ਦਿੰਦੇ ਜੀ ਇਹਦੀ ਉਮਰ ਇੰਨੀ ਲਿਖੀ ਹੈ, ਜਾਂ ਫਿਰ ਕਿਸੇ ਦੇ ਚੀਜ਼ ਵਿੱਚ ਕਿਸੇ ਦੇ ਜੀਵਨ ਦੇ ਵਿੱਚ ਕੋਈ ਘਾਟ ਆਵੇ ਤੇ ਕਹਿੰਦੇ ਜੀ ਇਹਦੀ ਕਿਸਮਤ ਵਿੱਚ ਐਦਾਂ ਲਿਖਿਆ ਹੈ। ਵੇਖੋ, ਇਹ ਆ ਦੁਨੀਆ ਦੀਆਂ ਗੱਲਾਂ, ਇਹ ਧਰਤੀ ਦੇ ਲੋਕਾਂ ਦੀਆਂ ਗੱਲਾਂ। ਸੋ ਅਸੀਂ ਅੱਜ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਦਾ ਵਚਨ ਸਾਨੂੰ ਕੀ ਦਿੰਦਾ ਹੈ। ਵੇਖੋ, ਵਚਨ ਦੇ ਵਿੱਚ ਕੀ ਹੈ? ਜੀਵਨ। ਹਾਲੇਲੂਇਆ। ਵੇਖੋ, ਪਵਿੱਤਰ ਵਚਨ, ਇਹ ਪਵਿੱਤਰ ਬਾਈਬਲ ਸਾਨੂੰ ਧਰਤੀ ਦੇ ਉੱਤੇ ਜਿਉਣਾ ਸਿਖਾਉਂਦੀ ਹੈ। Hallelujah, hallelujah. ਵੇਖੋ, ਉਹਦੇ ਲਈ ਅਸੀਂ ਪੜਾਂਗੇ ਜ਼ਬੂਰਾਂ ਦੀ ਪੋਥੀ, ਉਹਦਾ 34 ਬਾਬ, ਉਹਦੀ 12 ਆਇਤ। ਇਸ ਤੇ ਵਚਨ 'ਚ ਲਿਖਿਆ, ਉਹ ਕਿਹੜਾ ਮਨੁੱਖ ਹੈ ਜਿਹੜਾ ਜੀਵਨ ਨੂੰ ਲੋਚਦਾ ਹੈ ਅਤੇ ਲੰਮੀ ਉਮਰ ਚਾਹੁੰਦਾ ਹੈ ਤਾਂ ਕਿ ਭਲਾਈ ਵੇਖੇ। ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਕਿ ਧਰਤੀ ਦੇ ਉੱਤੇ ਉਹ ਕਿਹੜਾ ਇਨਸਾਨ ਆ ਜਿਹੜਾ ਲੰਮਾ ਜੀਵਨ ਜੀਣ ਦੀ ਇੱਛਾ ਇਸ ਧਰਤੀ ਦੇ ਉੱਤੇ ਰੱਖਦਾ ਹੈ। ਕਿਸ ਕਰਕੇ ਰੱਖਦਾ ਹੈ? ਤਾਂ ਕਿ ਉਹ ਆਪਣੇ ਜੀਵਨ ਦੇ ਵਿੱਚ ਭਲਾਈ ਵੇਖੇ, ਭਾਵ ਕਿ ਆਪਣੇ ਜੀਵਨ ਦੇ ਵਿੱਚ ਉਹ ਚੰਗੇ ਕੰਮ ਵੇਖੇ। Hallelujah, hallelujah. ਵੇਖੋ, ਅੱਗੇ ਵਚਨ ਦੇ ਵਿੱਚ ਲਿਖਿਆ 34 ਦੀ 13 ਦੇ ਵਿੱਚ, ਆਪਣੀ ਜੀਭ ਨੂੰ ਬੁਰਾਈ ਕਰਨ ਤੋਂ ਅਤੇ ਆਪਣੇ ਬੁੱਲਾਂ ਨੂੰ ਬੁਰੀਆਂ ਗੱਲਾਂ ਬੋਲਣ ਤੋਂ ਰੋਕ ਰੱਖ। ਹਾਲੇਲੂਇਆ। ਵੇਖੋ, ਵਚਨ ਕਹਿੰਦਾ ਕਿ ਜਿਸ ਵੀ ਇਨਸਾਨ ਨੇ ਧਰਤੀ ਦੇ ਉੱਤੇ ਲੰਮਾ ਜਿਉਣਾ ਹੈ ਨਾ, ਲੰਮਾ ਜੀਵਨ ਇਸ ਧਰਤੀ ਦੇ ਉੱਤੇ ਗੁਜ਼ਾਰਨਾ ਹੈ, ਤੇ ਉਹ ਇਨਸਾਨ ਆਪਣੀ ਜੀਭ ਨੂੰ ਬੁਰਾਈ ਕਰਨ ਤੋਂ ਅਤੇ ਆਪਣੇ ਬੁੱਲਾਂ ਨੂੰ ਬੁਰੀਆਂ ਗੱਲਾਂ ਬੋਲਣ ਤੋਂ ਰੋਕ ਰੱਖੇ। ਹਾਲੇਲੂਇਆ। ਵੇਖੋ, ਹਰ ਇੱਕ ਇਨਸਾਨ ਧਰਤੀ ਦੇ ਉੱਤੇ ਖੁਦਾ ਨੇ ਹਰ ਇੱਕ ਇਨਸਾਨ ਦੀ ਉਮਰ ਨੂੰ ਪੂਰਾ ਹੀ ਲਿਖਿਆ। ਜਿੰਨੀ ਆਮ ਇਨਸਾਨ ਬਜ਼ੁਰਗੀ ਦੇ ਵਿੱਚ ਜਾਂਦਾ ਹੈ ਨਾ ਇਸ ਧਰਤੀ ਦੇ ਉੱਤੋਂ, ਹਰ ਇੱਕ ਇਨਸਾਨ ਦੇ ਜੀਵਨ ਦੇ ਵਿੱਚ ਐਦਾਂ ਹੀ ਹੁੰਦਾ ਹੈ, ਠੀਕ ਹੈ। ਪਰ ਹੁੰਦਾ ਕੀ ਆ ਕਿ ਵਚਨ ਕਹਿੰਦਾ ਕਿ ਉਹ ਆਪਣੀ ਜੀਭ ਨੂੰ ਬੁਰੀਆਂ ਗੱਲਾਂ ਬੋਲਣ ਤੋਂ ਰੋਕ ਰੱਖੇ ਅਤੇ ਆਪਣੇ ਇਹਨਾਂ ਬੁੱਲਾਂ ਨੂੰ ਨਾ ਵਿਅਰਥ ਖੋਲੇ। ਵੇਖੋ, ਅੱਜ ਵੀ ਵੇਖੋ ਲੋਕ ਇਹ ਜੀਭ ਦੇ ਨਾਲ ਲੋਕਾਂ ਨੂੰ ਗਾਲਾਂ ਕੱਢਦੇ ਨੇ, ਇਹ ਜੀਭ ਦੇ ਨਾਲ ਲੋਕਾਂ ਨੂੰ ਬੁਰਾ ਭਲਾ ਕਹਿੰਦੇ ਨੇ। ਵੇਖੋ, ਕਿੰਨਾ ਲੋਕਾਂ ਨੂੰ ਕਹਿੰਦੇ ਨੇ, ਜਿਹੜਾ ਇਨਸਾਨ ਪਰਮੇਸ਼ਰ ਨੇ ਆਪਣੇ ਸਰੂਪ ਦੇ ਉੱਤੇ ਬਣਾਇਆ ਹੈ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਆਦਮੀ ਨੂੰ ਆਪਣੇ ਸਰੂਪ ਦੇ ਉੱਤੇ ਤੇ ਆਪਣੇ ਵਰਗਾ ਬਣਾਇਆ। ਫਿਰ ਲੋਕ ਕੀ ਕਰਦੇ ਆ? ਆਪਣੇ ਬੁੱਲਾਂ ਨਾਲ ਤੇ ਇਹ ਜੀਭ ਦੇ ਨਾਲ ਉਹਨੂੰ ਸ਼ਰਾਪ ਦਿੰਦੇ ਆ, ਉਹਨੂੰ ਮਾੜਾ ਚੰਗਾ ਬੋਲਦੇ ਆ। ਤੇ ਵਚਨ ਕਹਿੰਦਾ ਕਿ ਜਿੰਨੇ ਧਰਤੀ ਦੇ ਉੱਤੇ ਲੰਮੇ ਜੀਵਨ ਗੁਜ਼ਾਰਨਾ ਹੈ ਨਾ, ਤੇ ਉਹ ਆ ਗੰਦੀ ਜੀਭ ਨੂੰ, ਆਪਣੇ ਬੁੱਲਾਂ ਨੂੰ ਬੁਰਾ ਬੋਲਣ ਤੋਂ ਰੋਕ ਰੱਖੇ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜੀਭ ਕੀ ਆ? ਇੱਕ ਚੰਚਲ ਬਲਾ। ਵਚਨ ਦੇ ਵਿੱਚ ਲਿਖਿਆ ਇਨਸਾਨ ਵੱਡੇ ਵੱਡੇ ਜਹਾਜ਼ਾਂ ਨੂੰ ਕੰਟਰੋਲ ਵਿੱਚ ਕਰ ਲੈਂਦਾ ਹੈ, ਜਾਨਵਰਾਂ ਨੂੰ ਕੰਟਰੋਲ ਦੇ ਵਿੱਚ ਕਰ ਲੈਂਦਾ ਹੈ, ਹਰ ਇੱਕ ਧਰਤੀ ਦੀ ਜਿਹੜੀ ਚੀਜ਼ ਆ ਉਹਨੂੰ ਆਪਣੇ ਕੰਟਰੋਲ ਵਿੱਚ ਕਰ ਲੈਂਦਾ ਹੈ, ਕਿਉਂਕਿ ਖੁਦਾ ਨੇ ਉਹਨੂੰ ਦਿੱਤੀ ਹੈ ਤਾਕਤ ਕੰਟਰੋਲ ਵਿੱਚ ਕਰਨ ਦੀ। ਤੇ ਵਚਨ ਦੇ ਵਿੱਚ ਲਿਖਿਆ ਇਹ ਇੱਕ ਨਿੱਕਾ ਜਿਹਾ ਅੰਗ ਆ, ਜਿਹੜੀ ਜੀਭ ਆ, ਜਿਹੜੀ ਵੱਡੇ ਵੱਡੇ ਫੌੜ ਮਾਰਦੀ ਹੈ, ਇਹਨੂੰ ਇਨਸਾਨ ਆਪਣੇ ਵੱਸ ਵਿੱਚ ਨਹੀਂ ਕਰ ਸਕਦਾ। ਪਰ ਵੇਖੋ, ਵਚਨ ਕਹਿੰਦਾ ਕਿ ਜਿਹਨੇ ਧਰਤੀ ਦੇ ਉੱਤੇ ਲੰਮਾ ਜੀਵਨ ਗੁਜ਼ਾਰਨਾ ਹੈ ਨਾ, ਤੇ ਫਿਰ ਇਹਨੂੰ ਆਪਣੇ ਵੱਸ ਦੇ ਵਿੱਚ ਰੱਖਣਾ ਪੈਣਾ ਹੈ। ਵੇਖੋ, ਇਹਨੂੰ ਓਨਾ ਹੀ ਖੋਲ੍ਹਣਾ ਹੈ ਜਿੰਨਾ ਕੁ ਜਾਇਜ਼ ਹੈ। ਹਾਲੇਲੂਇਆ। ਅੱਜ ਵੇਖੋ ਕਈ ਲੋਕ ਐਦਾਂ ਦੀਆਂ ਗੱਲਾਂ ਮੂੰਹ ਦੇ ਵਿੱਚੋਂ ਬੋਲਦੇ ਨੇ। ਕਿਹਦੇ ਨਾਲ ਬੋਲ ਰਹੇ ਨੇ? ਆਹ ਜੀਭ ਦੇ ਨਾਲ, ਜਿਹੜੀ ਇੱਕ ਜੀਭ ਖੁਦਾ ਨੇ ਇਹਨਾਂ ਨੂੰ ਸਿਰਫ ਖਾਣ ਦੇ ਲਈ ਦਿੱਤੀ ਤੇ ਚੰਗੀਆਂ ਗੱਲਾਂ ਬੋਲਣ ਲਈ ਦਿੱਤੀ। ਰੱਬ ਨੇ ਇਹ ਨਹੀਂ ਕਿਹਾ ਕਿ ਕਿਸੇ ਨੂੰ ਸ਼ਰਾਪ ਦਿਓ, ਕਿਸੇ ਨੂੰ ਕੁੱਤਾ ਕਹੋ, ਕਿਸੇ ਨੂੰ ਹੋਰ ਤਰ੍ਹਾਂ ਦੀਆਂ ਬੋਲੀਆਂ ਬੋਲੋ ਜਿਹੜੀਆਂ ਕਿ ਆਇਆਂ ਨੂੰ ਚੰਗੀਆਂ ਵੀ ਨਹੀਂ ਲੱਗਦੀਆਂ, ਪਰ ਉਹ ਲੋਕ ਬੋਲਦੇ ਆ। ਇਹਦਾ ਮਤਲਬ ਵੇਖੋ, ਉਹਨਾਂ ਦੇ ਜੀਵਨ ਦੇ ਵਿੱਚ ਕੌਣ ਕੰਮ ਕਰ ਰਿਹਾ ਹੈ? ਸ਼ੈਤਾਨ। ਸ਼ੈਤਾਨ ਉਹਨਾਂ ਦੀ ਉਮਰ ਨੂੰ ਧਰਤੀ ਦੇ ਉੱਤੇ ਘਟਾ ਰਿਹਾ ਹੈ, ਉਹਨਾਂ ਦੀ ਜੀਭ ਨੂੰ ਫਿਰ ਇਸਤੇਮਾਲ ਕਰਦਾ ਹੈ ਕਿ ਉਹ ਬੋਲੇ। ਤੇ ਵਚਨ ਕਹਿੰਦਾ ਜਿਹਨੇ ਲੰਮਾ ਜੀਵਨ ਜੀਣਾ ਆ ਉਹ ਇਹਨੂੰ ਆਪਣੇ ਕੰਟਰੋਲ ਦੇ ਵਿੱਚ ਰੱਖੇ। ਹਾਲੇਲੂਇਆ। ਵੇਖੋ, ਜਦੋਂ ਅਸੀਂ ਵਚਨ ਪੜ੍ਹਦੇ ਹਾਂ ਉਹਦੇ ਵਿੱਚ ਲਿਖਿਆ ਕਿ ਬਰਕਤ ਤੇ ਸ਼ਰਾਪ ਮੂੰਹ ਦੇ ਵਿੱਚ ਨੇ। ਹਾਲੇਲੂਇਆ। ਵੇਖੋ, ਤੁਹਾਡੇ ਮੂੰਹ ਦੇ ਵਿੱਚ ਕੀ ਆ ਬਰਕਤ ਤੇ ਤੁਹਾਡੇ ਮੂੰਹ ਦੇ ਵਿੱਚ ਕੀ ਆ ਸ਼ਰਾਪ। ਵੇਖੋ, ਜੇ ਤੁਸੀਂ ਧਰਤੀ ਦੇ ਉੱਤੇ ਚੰਗਾ ਬੋਲੋਗੇ ਤੇ ਇੱਕ ਲੰਮਾ ਜੀਵਨ ਧਰਤੀ ਦੇ ਉੱਤੇ ਗੁਜ਼ਾਰ ਕੇ ਜਾਓਗੇ। ਜੇ ਤੁਸੀਂ ਧਰਤੀ ਦੇ ਉੱਤੇ ਕਿਸੇ ਨੂੰ ਮਾੜਾ ਬੋਲੋਗੇ ਤੇ ਮਾੜੀ ਜੀਭ ਦੇ ਨਾਲ ਕਿਸੇ ਨੂੰ ਜਾਂ ਆਪਣੇ ਆਪ ਨੂੰ ਕੋਸੋਗੇ ਤੇ ਤੁਹਾਡੇ ਜੀਵਨ ਦੇ ਵਿੱਚ ਸ਼ਰਾਪ ਬਣੇਗਾ। ਹਾਲੇਲੂਇਆ। ਵੇਖੋ, ਕੋਈ ਕਿਸੇ ਨੂੰ ਬੋਲਦਾ ਕੁਝ, ਉਹਦੇ ਨਾਲ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਜਿਹੜੀ ਗੱਲ ਤੁਸੀਂ ਆਪਣੀ ਇਹ ਗੰਦੀ ਜੋ ਜੀਭ ਚੋਂ ਬੋਲ ਰਹੇ ਨਾ, ਉਹਦਾ ਕਰਕੇ ਤੁਹਾਡੇ ਉੱਤੇ ਕੋਈ ਨਾ ਕੋਈ ਕਸ਼ਟ, ਚਾਹੇ ਤੁਹਾਡੀ ਉਮਰ ਘੱਟ ਹੋਣੀ ਹੈ ਤੇ ਚਾਹੇ ਤੁਹਾਡੇ ਜੀਵਨ ਦੇ ਵਿੱਚ ਕੰਮ ਨਹੀਂ ਹੋਣੇ। ਵੇਖੋ, ਕਿਸਮਤ ਇਹੋ ਜਿਹਾ ਵਚਨ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਖੁਦਾ ਕਿਸੇ ਦੀ ਕਿਸਮਤ ਲਿਖਦਾ ਹੈ। ਵੇਖੋ, ਕਿਸਮਤ ਕੀ ਆ? ਇਨਸਾਨ ਧਰਤੀ ਦੇ ਉੱਤੇ ਚੰਗਾ ਬੋਲੇ ਤੇ ਚੰਗਾ ਸੋਚੇ, ਹਰ ਇੱਕ ਚੀਜ਼ ਜਿਸ ਤਰ੍ਹਾਂ ਖੁਦਾ ਦਾ ਵਚਨ ਕਹਿੰਦਾ ਜੇ ਉਦਾਂ ਕਰੇ ਤੇ ਉਹ ਜੀਵਨ ਧਰਤੀ ਦੇ ਉੱਤੇ ਲੰਮਾ ਜੀਵੇਗਾ। ਹਾਲੇਲੂਇਆ। ਤੇ ਜੇ ਆਪਣੀ ਜੀਭ ਨੂੰ ਵਿਅਰਥ ਖੋਲਦਾ ਆ ਤੇ ਫਿਰ ਵੇਖੋ ਖੁਦਾ ਉਹਦੇ ਜੀਵਨ ਤੋਂ ਖੁਸ਼ ਹੋਵੇਗਾ? ਨਹੀਂ ਉਹਦੇ ਜੀਵਨ ਤੋਂ ਖੁਸ਼ ਹੋਵੇਗਾ, ਕਿਉਂਕਿ ਖੁਦਾ ਨੇ ਉਹਨੂੰ ਧਰਤੀ ਦੇ ਉੱਤੇ ਭੇਜਿਆ ਆਪਣੇ ਸਰੂਪ ਦੇ ਉੱਤੇ, ਪਰ ਉਹ ਅੱਜ ਇਨਸਾਨ ਨੂੰ ਗਾਲਾਂ ਕੱਢਦਾ ਹੈ। ਵੇਖੋ, ਤੁਸੀਂ ਵੀ ਇੱਥੇ ਧਰਤੀ ਦੇ ਉੱਤੇ ਰਹਿੰਦੇ ਜੇ, ਵੇਖਿਓ ਕਿਤੇ ਮੁੰਡੇ ਕਿਸੇ ਵੀ ਕੰਮ ਤੇ ਕਿਤੇ ਚੱਲ ਜਿਓ, ਐਡੇ ਲੋਕ ਆਪਣੇ ਮੂੰਹ ਦੇ ਵਿੱਚੋਂ ਗਾਲਾਂ ਕੱਢ ਕੇ ਬੋਲਦੇ ਆ, ਬੜੇ ਆਪਣੇ ਆਪ ਨੂੰ ਉੱਚਾ ਕਰਦੇ ਆ ਕਿ ਮੈਂ ਗਾਲ ਕੱਢ ਦਿੱਤੀ ਆ ਜੀ, ਮੇਰੇ ਵਰਗਾ ਤੇ ਕੋਈ ਵੀ ਨਹੀਂ, ਜਿੱਦਾਂ ਦੀ ਮੈਂ ਗਾਲ ਕੱਢਦਾ ਉੱਦਾਂ ਤੇ ਕੋਈ ਨਹੀਂ ਕੱਢਦਾ। ਜਨਾਨੀਆਂ ਵੀ ਵੇਖੋ ਗਾਲਾਂ ਕੱਢਦੀਆਂ, ਹੱਥ ਅੱਗੇ ਅੱਗੇ ਕਰਕੇ ਲੜਦੀਆਂ, ਉਹ ਕਹਿੰਦੀਆਂ ਮੇਰੇ ਵਰਗੀ ਤੇ ਜਨਾਨੀ ਕੋਈ ਨਹੀਂ ਹੈ।
ਇਹਦਾ ਮਤਲਬ ਕਿ ਉਹ ਆਪਣੇ ਉੱਤੇ ਸ਼ਰਾਪ ਲੈ ਕੇ ਆ ਰਹੀਆਂ, ਉਹ ਸ਼ਰਾਪ ਲੈ ਕੇ ਉੱਤੇ ਆ ਰਹੇ ਆ। ਫਿਰ ਕਹਿੰਦੇ ਜੀ ਰੱਬ ਨੇ ਇਦਾਂ ਕਰ ਦਿੱਤਾ। ਵੇਖੋ, ਰੱਬ ਕਿਸੇ ਦਾ ਵੀ ਮਾੜਾ ਨਹੀਂ ਕਰਦਾ, ਇਹ ਤੁਹਾਡੀ ਜੀਭ ਨੇ ਮਾੜਾ ਕੀਤਾ ਜੋ ਤੁਸੀਂ ਬੋਲਿਆ। ਜਿੱਦਾਂ ਦਾ ਤੁਸੀਂ ਬੋਲਿਆ ਉਦਾਂ ਦਾ ਖੁਦਾ ਨੇ ਤੁਹਾਡੇ ਲਈ ਕਰ ਦਿੱਤਾ। ਵੇਖੋ, ਕਈ ਲੋਕ ਕਹਿੰਦੇ ਆ ਕਿ ਮੈਂ ਜੀਣਾ ਨਹੀਂ। ਜਦੋਂ ਕਹਿ ਰਿਹਾ ਬੰਦਾ ਕਿ ਮੈਂ ਨਹੀਂ ਜੀਣਾ ਤੇ ਖੁਦਾ ਕਹਿੰਦਾ ਕਿ ਤੂੰ ਨਹੀਂ ਜੀਣਾ ਤੇ ਫਿਰ ਠੀਕ ਹੈ, ਰੱਬ ਫਿਰ ਉਹਨੂੰ ਚੱਕ ਲੈਂਦਾ ਹੈ। ਇਹ ਤੁਹਾਡੀ ਜੀਭ ਨੇ ਬੋਲਿਆ ਤੇ ਖੁਦਾ ਨੇ ਕਰ ਦਿੱਤਾ। ਇਹਦੇ ਵਿੱਚ ਲਿਖਣ ਲੁਖਣ ਵਾਲਾ ਤੇ ਕੋਈ ਕੰਮ ਹੀ ਨਹੀਂ। ਜਿਹਨੇ ਨਹੀਂ ਬੋਲਿਆ, ਜਿਹੜਾ ਖੁਦਾ ਦੇ ਡਰ ਦੇ ਵਿੱਚ ਰਹਿੰਦਾ ਹੈ, ਉਹ ਲੰਮੀ ਉਮਰ ਧਰਤੀ ਦੇ ਉੱਤੇ ਜੀਂਦਾ ਹੈ। ਵੇਖੋ, ਜਦੋਂ ਅਸੀਂ ਮੱਤੀ ਦੀ ਅੰਜੀਲ ਉਹਦਾ 12 ਬਾਬ ਦੀ 35 ਆਇਤ ਵਿੱਚ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ, ਭਲਾ ਮਨੁੱਖ ਭਲੇ ਖਜ਼ਾਨੇ ਦੇ ਵਿੱਚੋਂ ਭਲੀਆਂ ਗੱਲਾਂ ਕੱਢਦਾ ਹੈ ਤੇ ਬੁਰਾ ਮਨੁੱਖ ਬੁਰੇ ਖਜ਼ਾਨੇ ਵਿੱਚੋਂ ਬੁਰੀਆਂ ਗੱਲਾਂ ਕੱਢਦਾ ਹੈ। ਵੇਖੋ, ਵਚਨ ਵਿੱਚ ਲਿਖਿਆ ਕਿ ਖੁਦਾ ਦਾ ਵਚਨ ਕਹਿੰਦਾ ਕਿ ਜਿਹੜਾ ਧਰਤੀ ਦੇ ਉੱਤੇ ਚੰਗਾ ਇਨਸਾਨ ਆ ਨਾ, ਇਮਾਨਦਾਰ ਆ, ਉਹ ਆਪਣੇ ਜੀਵਨ ਦੇ ਵਿੱਚੋਂ ਭਲੀਆਂ ਹੀ ਗੱਲਾਂ ਕੱਢਦਾ ਹੈ, ਵਫਾਦਾਰੀ ਦੀਆਂ ਹੀ ਗੱਲਾਂ ਕੱਢਦਾ ਹੈ, ਮੇਲ ਮਿਲਾਪ ਦੀਆਂ ਹੀ ਗੱਲਾਂ ਕੱਢਦਾ ਹੈ। ਹਾਲੇਲੂਇਆ। ਪਰ ਜਿਹੜਾ ਬੁਰਾ ਆ, ਉਹਨੇ ਹਮੇਸ਼ਾ ਹੀ ਗੱਲ ਨੂੰ ਬੁਰੀ ਬੋਲਣਾ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਜੋ ਉਹਦੇ ਦਿਮਾਗ ਦੇ ਵਿੱਚ ਭਰਿਆ ਨਾ, ਉਹੀ ਕੁਝ ਉਹਦੇ ਬਾਹਰ ਆਉਂਦਾ ਹੈ, ਕਿਉਂਕਿ ਉਹਦੇ ਜੀਵਨ ਦੇ ਵਿੱਚ ਆਪ ਵੀ ਸ਼ਰਾਪ ਆ ਤੇ ਦੂਸਰਿਆਂ ਨੂੰ ਵੀ ਸ਼ਰਾਪ ਦੇਣ ਦੀ ਕੋਸ਼ਿਸ਼ ਕਰਦਾ ਹੈ। ਵੇਖੋ, ਕਿਸੇ ਦੇ ਬੋਲਣ ਦੇ ਨਾਲ ਤੁਹਾਡੇ ਉੱਤੇ ਕੋਈ ਸ਼ਰਾਪ ਨਹੀਂ ਆਉਂਦਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਮੱਲੋ ਮੱਲੀ ਦਾ ਸ਼ਰਾਪ ਕਿਸੇ ਦੇ ਉੱਤੇ ਵੀ ਨਹੀਂ ਪੈਂਦਾ। ਕੋਈ ਜਿੱਦਾਂ ਮਰਜ਼ੀ ਬੋਲੀ ਜਾਵੇ, ਕੋਈ ਇਹਦੇ ਨਾਲ ਸ਼ਰਾਪ ਬੰਦੇ ਦੇ, ਜਿਹੜਾ ਚੰਗਾ ਇਨਸਾਨ ਹੈ, ਉਹਦੇ ਜੀਵਨ ਦੇ ਵਿੱਚ ਦੂਸਰੇ ਦਾ ਕੋਈ ਵੀ ਅਸਰ ਨਹੀਂ ਹੁੰਦਾ। ਹਾਲੇਲੂਇਆ। ਵੇਖੋ, ਇਨਸਾਨ ਕੀ ਕਰਦਾ ਆ ਕਿ ਵਚਨ ਕਹਿੰਦਾ ਕਿ ਜਿਹੜਾ ਚੰਗਾ ਆ ਉਹ ਚੰਗੀ ਗੱਲ ਕੱਢਦਾ ਆ ਤੇ ਜਿਹੜਾ ਮਾੜਾ ਆ ਉਹਨੇ ਮਾੜੀ ਗੱਲ ਕੱਢਣੀ। ਵੇਖੋ, ਜੇ ਕੋਈ ਚੰਗਾ ਬੰਦਾ ਹੋਊਗਾ ਤੇ ਉਹ ਚੰਗਾ ਕਮੈਂਟ ਲਿਖੂਗਾ, ਜੇ ਕੋਈ ਮਾੜਾ ਤੇ ਉਹਨੇ ਉਹੀ ਜਿਹਾ ਕਮੈਂਟ ਲਿਖਣਾ ਜੋ ਉਹਦੇ ਕੂੜ ਦਿਮਾਗ ਦੇ ਵਿੱਚ ਭਰਿਆ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਇੱਕ ਨਲਕੇ ਦੇ ਵਿੱਚੋਂ ਦੋ ਤਰੀਕੇ ਦਾ ਪਾਣੀ ਨਹੀਂ ਨਿਕਲਦਾ। ਵੇਖੋ, ਇਹ ਤੇ ਹੈ ਨਹੀਂ ਕਿ ਦੋ ਤਰੀਕੇ ਦਾ ਪਾਣੀ ਨਿਕਲੇ, ਲੂਣ ਵਾਲਾ ਚਾਹੇ ਮਿੱਠਾ। ਵੇਖੋ, ਪਾਣੀ ਇੱਕੋ ਹੀ ਤਰੀਕੇ ਦਾ ਨਿਕਲਣਾ, ਜੋ ਉਹਦੇ ਮਨ ਵਿੱਚ ਭਰਿਆ ਹੋਊਗਾ ਨਾ, ਉਹਨੇ ਉਹੀ ਬਾਹਰ ਕੱਢਣਾ ਹੈ। ਚੰਗੇ ਨੇ ਚੰਗੀ ਗੱਲ ਕੱਢਣੀ ਹੈ ਤੇ ਮਾੜੇ ਨੇ ਮਾੜੀ ਗੱਲ ਕੱਢਣੀ ਹੈ। ਹਾਲੇਲੂਇਆ। ਪਰ ਵਚਨ ਦੇ ਵਿੱਚ ਲਿਖਿਆ, ਮੱਤੀ ਦੀ ਅੰਜੀਲ ਜਦੋਂ ਦਾ 12 ਬਾਬ 37 ਆਇਤ ਪੜ੍ਹਦੇ ਹਾਂ, ਵਚਨ ਚ ਲਿਖਿਆ, ਇਸ ਲਈ ਜੋ ਤੂੰ ਆਪਣੀਆਂ ਗੱਲਾਂ ਦੇ ਕਾਰਨ ਨਿਰਦੋਸ਼ ਤੇ ਆਪਣੀਆਂ ਗੱਲਾਂ ਦੇ ਕਾਰਨ ਦੋਸ਼ੀ ਠਹਿਰਾਇਆ ਜਾਵੇਂਗਾ। ਵੇਖੋ, ਵਚਨ ਕਹਿੰਦਾ ਕਿ ਤੂੰ ਆਪਣੀਆਂ ਗੱਲਾਂ ਦੇ ਕਰਕੇ ਹੀ ਦੋਸ਼ੀ ਤੇ ਨਿਰਦੋਸ਼ੀ ਠਹਿਰਾਇਆ ਜਾਵੇਂਗਾ। ਕਿਸੇ ਦੇ ਕਰਕੇ ਨਹੀਂ, ਕਿਸੇ ਨੇ ਬੋਲਿਆ ਉਹਦਾ ਕਰਕੇ ਨਹੀਂ, ਆਪਣੀਆਂ ਗੱਲਾਂ ਦੇ ਕਰਕੇ ਜੋ ਤੂੰ ਮਕਰ ਆਪਣੇ ਵਿੱਚੋਂ ਜੀਭ ਦੇ ਨਾਲ ਬੋਲਿਆ, ਜੋ ਤੂੰ ਆਪਣੇ ਜੀਵਨ ਦੇ ਲਈ ਦੂਸਰਿਆਂ ਲਈ ਬੋਲਿਆ, ਤੇ ਇਹ ਜਿਹੜੀ ਤੇਰੀ ਗੰਦੀ ਜੀਭ ਨੇ ਬੋਲਿਆ, ਇਹਦਾ ਕਰਕੇ ਤੂੰ ਨਿਰਦੋਸ਼ ਦੋਸ਼ੀ ਤੇ ਨਿਰਦੋਸ਼ ਠਹਿਰੇਂਗਾ ਖੁਦਾ ਦੇ ਅੱਗੇ। ਇਹਦੇ ਵਿੱਚ ਵੇਖੋ ਕੋਈ ਵੀ ਦੋ ਰਾਇ ਨਹੀਂ ਆ ਕਿ ਮੰਨ ਲਾ ਜੀ ਕਿਸਮਤ 'ਚ ਲਿਖਿਆ ਸੀ, ਉਹ ਕੀਤਾ, ਜੇ ਕੀਤਾ। ਇਹ ਤੁਸੀਂ ਆਪ ਬੋਲਿਆ ਤੇ ਖੁਦਾ ਨੇ ਤੁਹਾਡੇ ਉਹਨਾਂ ਸ਼ਬਦਾਂ ਦੇ ਉੱਤੇ ਕੰਮ ਕੀਤਾ। ਜੇ ਤੁਸੀਂ ਹਮੇਸ਼ਾ ਹੀ ਦੂਸਰੇ ਲਈ ਗਲਤ ਬੋਲਣ ਦੇ ਜੇ, ਕੀ ਖੁਦਾ ਤੁਹਾਡੇ ਲਈ ਸਹੀ ਕਰੇਗਾ? ਨਹੀਂ ਕਰੇਗਾ। ਕਿਉਂ? ਕਿਉਂਕਿ ਤੁਹਾਡੀ ਗੰਦੀ ਜੀਭ ਇਸੇ ਕਰਕੇ ਚੱਲ ਰਹੀ ਆ ਕਿ ਮੈਂ ਦੂਸਰਿਆਂ ਨੂੰ ਸ਼ਰਾਪ ਦੇਣ ਦੀ ਕੋਸ਼ਿਸ਼ ਕਰਾਂ, ਪਰ ਉਹ ਸ਼ਰਾਪ ਤੁਹਾਡੇ ਉੱਤੇ ਹੀ ਪੈਣੇ ਆ। ਦੂਸਰੇ ਦਾ ਕੁਝ ਵੀ ਵਿਗੜਨਾ ਨਹੀਂ ਆ। ਹਾਲੇਲੂਇਆ। ਕਿਉਂਕਿ ਵਚਨ ਕਹਿੰਦਾ ਕਿ ਤੂੰ ਆਪਣੀਆਂ ਗੱਲਾਂ ਤੋਂ ਦੋਸ਼ੀ ਤੇ ਆਪਣੀਆਂ ਗੱਲਾਂ ਤੋਂ ਨਿਰਦੋਸ਼ੀ ਠਹਿਰਾਇਆ ਜਾਵੇਂਗਾ। ਵੇਖੋ, ਜਦੋਂ ਅਸੀਂ ਅੱਗੇ ਵਚਨ ਨੂੰ ਪੜ੍ਹਦੇ ਹਾਂ, ਕਹਾਉਤਾਂ ਦੀ ਕਿਤਾਬ ਉਹਦਾ 13 ਦੀ 13 ਵਿੱਚ ਲਿਖਿਆ, ਜਿਹੜਾ ਚੇਤਾਵਨੀ ਦੇ ਵਚਨ ਨੂੰ ਤੁੱਛ ਜਾਣਦਾ ਹੈ, ਉਹ ਆਪਣਾ ਨਾਸ਼ ਕਰਾਉਂਦਾ ਹੈ, ਪਰ ਜਿਹੜਾ ਹੁਕਮ ਦਾ ਭੈ ਮੰਨਦਾ ਹੈ, ਉਹਨੂੰ ਚੰਗਾ ਫਲ ਮਿਲੇਗਾ। ਵੇਖੋ, ਇਹ ਕੀ ਹੈ? ਵਚਨ ਕੀ ਹੈ? ਚੇਤਾਵਨੀ। ਜਿੱਦਾਂ ਅੱਜ ਇਹ ਵਚਨ ਬੋਲ ਕੇ ਤੁਹਾਨੂੰ ਕੀ ਦਿੱਤੀ ਆ? ਚੇਤਾਵਨੀ। ਜਿੱਦਾਂ ਬਹੁਤ ਸਾਰੇ ਲੋਕ ਨੇ ਜਿਹੜੇ ਵੀਡੀਓ ਨੂੰ ਵੇਖਦੇ ਆ, ਕਈ ਗਲਤ ਕਮੈਂਟ ਵੀ ਕਰਦੇ ਆ। ਵੇਖੋ, ਗਲਤ ਕਮੈਂਟ ਕਰਦੇ ਆ, ਮੈਂ ਵੇਖੋ ਵਚਨ ਦੀ ਚੇਤਾਵਨੀ ਦਿੰਦਾ ਉਹਨਾਂ ਲੋਕਾਂ ਨੂੰ। ਵੇਖੋ, ਮੈਂ ਨਹੀਂ ਦਿੰਦਾ, ਮੇਰੇ ਵਿੱਚ ਕੋਈ ਖੂਬੀ ਨਹੀਂ ਆ। ਮੈਂ ਜੋ ਪਰਮੇਸ਼ਰ ਦਾ ਵਚਨ ਹੁੰਦਾ, ਮੈਂ ਤੁਹਾਡੇ ਸਾਹਮਣੇ ਉਹਨੂੰ ਰੱਖ ਦਿੰਦਾ ਤੇ ਬੋਲਦਾ ਹਾਂ। ਤੇ ਵੇਖੋ, ਉਹ ਤੁਹਾਡੇ ਸਾਹਮਣੇ ਇੱਕ ਪਾਸੇ ਵਚਨ ਹੁੰਦਾ ਤੇ ਜੋ ਵਚਨ ਕਹਿ ਰਿਹਾ ਉਹੀ ਕੁਝ ਆ। ਤੇ ਜੇ ਵਚਨ ਕਹਿ ਰਿਹਾ ਤੇ ਵੇਖੋ, ਵਚਨ ਕਿਸੇ ਦਾ ਵੀ ਪੱਖਪਾਤ ਨਹੀਂ ਕਰਦਾ। ਪਰ ਵਚਨ ਦੇ ਵਿੱਚ ਜਿਹੜਾ ਚੇਤਾਵਨੀ ਨੂੰ ਤੁੱਛ ਜਾਣਦਾ ਨਾ, ਜਿਹੜਾ ਚੇਤਾਵਨੀ ਨੂੰ ਬੁਰਾ ਜਾਣਦਾ ਹੈ ਕਿ ਇਹ ਬੁਰੀ ਗੱਲ ਆ, ਤੇ ਉਹ ਕਹਿੰਦਾ ਕਿ ਆਪਣਾ ਜੀਵਨ ਦਾ ਧਰਤੀ ਦੇ ਉੱਤੇ ਨਾਸ਼ ਕਰਾਉਂਦਾ ਹੈ, ਪਰ ਜਿਹੜਾ ਹੁਕਮ ਨੂੰ ਮੰਨਦਾ ਆ, ਉਹ ਚੰਗਾ ਫਲ ਪਾਵੇਗਾ। ਵੇਖੋ, ਹੁਣ ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਕਿ ਬੰਦੇ ਲਈ ਐਦਾਂ ਖੁਦਾ ਨੇ ਲਿਖਿਆ ਸੀ, ਇਹਦੀ ਉਮਰ ਇੰਨੀ ਲਿਖੀ ਸੀ, ਇਹਦੀ ਕਿਸਮਤ 'ਚ ਲਿਖਿਆ ਸੀ। ਵੇਖੋ, ਬਾਈਬਲ ਦੇ ਵਿੱਚ ਸਾਨੂੰ ਕਿਸੇ ਵੀ ਇਹੋ ਜਿਹੀ ਤਰੀਕ ਦਾ, ਇਹੋ ਜਿਹੀ ਕਿਸੇ ਵੀ ਗੱਲ ਦਾ ਜ਼ਿਕਰ ਨਹੀਂ ਮਿਲਦਾ। ਇਸ ਕਰਕੇ ਵੇਖੋ, ਅਸੀਂ ਇਸ ਕਰਕੇ ਲੋਕਾਂ ਤੱਕ ਪ੍ਰਭੂ ਦਾ ਵਚਨ ਪਹੁੰਚਾ ਰਹੇ ਹਾਂ ਕਿ ਇਹਨਾਂ ਨੂੰ ਇੱਕ ਜੀਵਨ ਜੀਣ ਦੀ ਦਿਸ਼ਾ ਪਤਾ ਲੱਗੇ ਵੀ ਕਿੱਦਾਂ ਧਰਤੀ ਦੇ ਉੱਤੇ ਰਹਿਣਾ ਹੈ, ਕਿੱਦਾਂ ਚੰਗਾ ਬੋਲਣਾ ਹੈ ਤੇ ਅਸੀਂ ਲੰਮੀ ਉਮਰ ਚਾਹੁਣੀ ਹੈ। ਕਿਉਂਕਿ ਇਹ ਵੇਖੋ, ਜੀਭ ਨੇ ਤੁਹਾਡੇ ਜੀਵਨ ਨੂੰ ਲੰਮਾ ਲੈ ਕੇ ਜਾਣਾ ਹੈ ਤੇ ਤੁਹਾਡੇ ਜੀਵਨ ਨੂੰ ਇਹਨੇ ਖਤਮ ਕਰ ਦੇਣਾ ਹੈ। ਫਿਰ ਕਹਿੰਦੇ ਜੀ, ਉਹ ਇੱਥੇ ਗਿਆ ਸੀ, ਐਕਸੀਡੈਂਟ ਹੋ ਗਿਆ। ਬਈ ਉਹਨੇ ਬੋਲਿਆ ਹੀ ਇਦਾਂ, ਉਹਨੇ ਕੋਈ ਆਪਣੇ ਜੀਵਨ ਦੇ ਵਿੱਚ ਕਿਸੇ ਨੂੰ ਚੰਗੀ ਗੱਲ ਨਹੀਂ ਬੋਲੀ। ਉਹਨੇ ਕਦੇ ਵੀ ਗਾਲ ਕੱਢਣ ਤੋਂ ਇਲਾਵਾ ਹੋਰ ਕੋਈ ਵੀ ਗੱਲ ਨਹੀਂ ਬੋਲੀ, ਕਿਉਂਕਿ ਉਹਨੇ ਆਪ ਆਪਣੀ ਮੌਤ ਨੂੰ ਆਪਣੇ ਉੱਤੇ ਲਿਆ। ਉਹਨੇ ਆਪ ਆਪਣੀ ਕਿਸਮਤ ਨੂੰ ਇਦਾਂ ਦਾ ਬਣਾਇਆ, ਆਪਣੇ ਆਪ ਜੀਵਨ ਨੂੰ ਉਹਨੇ ਇਦਾਂ ਦਾ ਬਣਾਇਆ, ਖੁਦਾ ਨੇ ਨਹੀਂ ਬਣਾਇਆ। ਵੇਖੋ, ਪ੍ਰਭੂ ਕਿਸੇ ਦੇ ਵੀ ਜੀਵਨ ਦੇ ਵਿੱਚ ਘੱਟ ਉਮਰ ਨਹੀਂ ਲਿਖਦਾ, ਖੁਦਾ ਸਾਰਿਆਂ ਦੀ ਉਮਰ ਨੂੰ ਵਧੀਆ ਹੀ ਲੰਮੀ ਲਿਖਦਾ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਉਹ ਬੁਢਾਪੇ ਦੇ ਵਿੱਚ ਵੀ ਫਲ ਲੈ ਕੇ ਆਉਣਗੇ। ਕਿਹੜੇ ਬੁਢਾਪੇ ਦੇ ਵਿੱਚ ਫਲ ਲੈ ਕੇ ਆਉਣਗੇ? ਜਿਹੜੇ ਖੁਦਾ ਦੇ ਹੁਕਮਾਂ ਨੂੰ, ਜਿੱਦਾਂ ਕਹਿੰਦੇ ਜਿਹੜਾ ਹੁਕਮ ਨੂੰ ਮੰਨ ਲੈਂਦਾ ਹੈ ਤੇ ਡਰ ਵਿੱਚ ਰਹਿੰਦਾ ਹੈ, ਤੇ ਉਹ ਬੁਢਾਪੇ ਦੇ ਵਿੱਚ ਵੀ ਫਲ ਲੈ ਕੇ ਆਉਂਦੇ ਨੇ। ਤੇ ਵਚਨ ਕਹਿੰਦਾ ਕਿ ਉਹ ਹਰੇ ਭਰੇ ਤੇ ਰਸ ਭਰੇ ਰਹਿਣਗੇ, ਕਿ ਪ੍ਰਗਟ ਕਰਨ ਕਿ ਉਹ ਜਿੰਦਾ ਖੁਦਾ ਸੱਚ ਆ। ਤੇ ਉਹੀ ਸਾਡੀ ਕੀ ਆ?